ਦੂਜੇ ਪਾਸੇ ਸੋਨੀ ਹੈ, ਨੰਬਰ ਨੁਕਰੇ ਦਾ। ਆਓ ਚੱਲਿਆ ਗੁਰਵਿੰਦਰ ਕਬੱਡੀ ਪਾਉਣ ਦੇ ਲਈ ਖੂਨਣ ਵਾਲਾ ਹਰਿਆਣੇ ਵਾਲਾ।
ਤੇ ਜੇ ਗੁਰਵਿੰਦਰ ਦਾ ਮੁਕਾਬਲਾ ਗੁਰਵਿੰਦਰ ਨਾਲ ਹੋ ਜੇ, ਗੱਲਾਂ ਪੰਜ ਹਜ਼ਾਰ ਵਾਲੀਆਂ ਵੀ ਟਿਕਾਣੇ ਲੱਗ ਜਾਣਗੀਆਂ। ਹੋ ਗੁਰਵਿੰਦਰ ਸਿਆ, ਆ ਗੁਰਵਿੰਦਰ ਤਾਂ ਗੁਰਵਿੰਦਰ, ਆ ਗੁਰਵਿੰਦਰ ਤਾਂ ਗੁਰਵਿੰਦਰ, ਆ ਗੁਰਵਿੰਦਰ ਤਾਂ ਗੁਰਵਿੰਦਰ, ਆ ਘਾਂਗੇ ਵਾਲਾ ਤੇ ਗੁਰਵਿੰਦਰ ਦੇਖੋ।
ਆਓ ਮੇਰਾ ਰੱਬਾ, ਪਿਆਰ ਨਾਲ
ਸੱਚੇ ਪਾਤਸ਼ਾਹ ਮਿਹਰ ਕਰੇ।
ਥੋੜੀ ਮਹਿਸੂਸ ਕੀਤੀ ਹੈ। ਠੀਕ ਹੈ ਜੀ।
ਠੀਕ ਹੈ ਜੀ, ਠੀਕ ਹੈ। ਖੇਡ ਕਬੱਡੀ ਹੈ। ਹੋ ਗਏ, ਹਾਂ, ਓਕੇ। ਲਵੀ ਮੇਜਰ ਸਿਆ ਪੰਜ ਹਜ਼ਾਰ ਦੇ ਦਿਓ ਜਰਾ ਆ ਗੌਰਵ ਨੂੰ, ਪੰਜ ਹਜ਼ਾਰ ਦੇ ਦਿਓ। ਉਧਰ ਦਵਿੰਦਰ ਸਿੰਘ ਜੀ ਬਾਜਵਾ, ਨਰਿੰਦਰ ਸਿੰਘ ਜੀ ਮਾਵੀ, ਜੈ ਸਿੰਘ ਜੀ ਚੱਕਲ, ਬੋੜ ਸਿੰਘ ਜੀ ਬਾਜਵਾ, ਬਿੱਟੂ ਬਾਜਵਾ, ਬਲਦੇਵ ਹੋਰਾਂ ਦਾ, ਮੇਜਰ ਹੋਰਾਂ ਦਾ, ਸਾਰੇ ਵੀਰਾਂ ਦਾ ਧੰਨਵਾਦ ਹੈ। ਸੁਰਿੰਦਰ ਸ਼ਿੰਦਾ ਜੀ ਨੇ ਔਰ ਸਰਬਜੀਤ ਹੈ ਸਾਡਾ ਭਰਾ ਚੈੜੀਆਂ ਵਾਲਾ, ਬਹੁਤ ਬਹੁਤ ਧੰਨਵਾਦ ਸਰਬਜੀਤ ਦੀ ਸਾਰੀ ਟੀਮ ਦਾ, ਜਿਨ੍ਹਾਂ ਵੱਲੋਂ ਅੱਜ ਦਾ ਵੱਡਾ ਕੱਪ।
ਬਲਦੇਵ ਜੀ।
ਇਕਬਾਲ ਕੈਨੇਡਾ ਜੀ ਔਰ ਰਵਿੰਦਰ ਭੰਗੂ ਜੀ, ਆਪਣਾ ਮੰਡੀ ਵਾਲੇ ਕੈਲੀਫੋਰਨੀਆ।